ਸਵਾਲ ਜਵਾਬ ਕਰਾ ਦਿੰਦੇ ਹਾਂ।
ਨਹੀਂ ਨਹੀਂ, ਉਹਨਾਂ ਨਾਲ ਤਾਂ ਅਸੀਂ ਸਾਡਾ ਇਹੀ ਤਾਲਮੇਲ ਹੀ ਨਹੀਂ ਪਹਿਲੀ ਗੱਲ ਤਾਂ।
ਜੀ ਜੀ ਅਗਲੇ ਪਾਸੇ ਕਰਾਉਣਾ ਬਾਈ ਜੀ, ਇੱਧਰ ਆਪਾਂ ਨਹੀਂ।
ਉਹ ਨਹੀਂ, ਤੇ ਆਪਣਾ ਮਸਲਾ ਤਾਂ ਇਕੱਲਾ ਰੋਸ ਨਾਲ ਆ ਸਾਡਾ।
ਹਾਂ, ਮੈਂ ਰੋਜ਼ ਨਾਲ।
ਬੀਜੇਪੀ ਦਾ ਵਿਰੋਧ ਕਰਨਾ, ਉਹ ਜਿੱਥੇ ਵੀ ਕੋਈ ਲੰਘੂਗਾ ਉਹਦਾ ਕਰਾਂਗੇ।
ਠੀਕ ਹੈ ਜੀ।
ਜਿਹੜਾ ਕਿਸੇ ਦੇ ਘਰੇ ਜਾਣਾ ਜਾਂ ਰਸਤਾ ਬੰਦ ਕਰਨਾ ਜਾਂ ਕਿਸੇ ਦੀ ਗੱਡੀ ਰੋਕਣੀ, ਉਹ ਸਾਡਾ ਉਹਦੇ ਨਾਲ ਕੋਈ ਰੋਲ ਨਹੀਂ ਗਾ।
ਵੀ ਤੁਹਾਡੇ ਵੱਲੋਂ ਤਾਂ ਵੀਰੇ ਗੱਲ ਕਲੀਅਰ ਹੈ ਜੀ।
ਹਾਂ, ਸਾਡਾ ਅਸੀਂ ਰੋਸ ਕਰਨਾ ਜਿੰਨਾ ਚਿਰ ਭਲਾ।
ਦੇਖੋ, ਜਦੋਂ ਪੂਰੇ ਪੰਜਾਬ ਦੇ ਲੋਕ ਉਹਦਾ ਵਿਰੋਧ ਕਰ ਰਹੇ ਆ, ਜਿਹੜੇ ਲੋਕ ਘਰਾਂ 'ਚ ਸਾਦੇ ਤਾਂ ਉਹਨਾਂ ਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਹੈ ਕਿ ਜਦੋਂ ਵੱਡੀ ਗਿਣਤੀ 'ਚ ਲੋਕ ਵਿਰੋਧ ਕਰ ਰਹੇ ਆ ਤੇ ਕੱਲਾ ਕਹਿਰਾ ਬੰਦਾ ਸੱਦ ਕੇ ਜਾਣ ਕੇ ਰਾਂਦ ਪਵਾਉਂਦਾ। ਹੁਣ ਇੱਥੇ ਦੇਖ ਲਓ ਜੀ, ਇੱਕੋ ਬੰਦਾ ਰਾਈਆਂ ਵਾਲੇ 'ਚ ਬਾਰ-ਬਾਰ ਢਾਣੀ ਤੇ ਸੱਦੀ ਖੜਾ, ਜੇ ਉੱਥੇ ਕੋਈ ਉਲਝਣ ਪੈ ਗਈ ਤੇ ਕੀ ਉਹ ਜ਼ਿੰਮੇਵਾਰੀ ਲਊਗਾ ਵੀ ਮੇਰੀ ਵਜ੍ਹਾ ਨਾਲ ਹੋਇਆ?
ਹੂੰ ਕੁਦਰਤੀ ਤੌਰ ਤੇ ਸਹੀ ਗੱਲ ਹੈ।
ਦੂਜੇ ਪਾਰਟੀ ਨੇ ਲੰਮੇ ਦਸ ਸਾਲ ਦੇ ਰਾਜ ਭਾਗ ਦੇ ਵਿੱਚ ਬਹੁਤ ਤੰਗ ਕੀਤਾ ਜੀ ਲੋਕਾਂ ਨੂੰ।
ਨਾਲੇ ਨਾਲੇ ਆਪਾਂ ਚੀਜ਼ਾਂ ਠੀਕ ਕਰਨੀਆਂ ਹੁੰਦੀਆਂ, ਆਪਾਂ ਆਪਣੇ ਸਮਾਜਿਕ ਸਿਸਟਮ 'ਚ ਝਗੜੇ ਨਹੀਂ ਕਮਾਉਣੇ ਹੁੰਦੇ, ਰਲ ਮਿਲ ਕੇ ਸਾਰਿਆਂ ਨੇ।
ਪ੍ਰਸ਼ਾਸਨ ਨਾਲ ਸਾਡੀ ਕੋਈ ਲੜਾਈ ਨਹੀਂ ਜੀ, ਨਾ ਪ੍ਰਸ਼ਾਸਨ ਨਾਲ, ਨਾ ਸਾਡਾ ਉਹਦੇ ਨਾਲ ਹੰਸਰਾਜ ਨਾਲ ਤਾਂ ਸਾਡਾ ਕੋਈ ਨਿੱਜੀ ਵਿਰੋਧ ਹੈ ਨਹੀਂ। ਸਾਡਾ ਬੀਜੇਪੀ ਦੀਆਂ ਨੀਤੀਆਂ ਨਾਲ ਹੈ। ਬੀਜੇਪੀ ਨੂੰ ਦੇਸ਼ 'ਚ ਚੱਲਦਾ ਕਰਨ ਵਾਸਤੇ ਉਹਦਾ ਵਿਰੋਧ ਉਹ ਲਗਾਤਾਰ ਜਾਰੀ ਰਹੂਗਾ। ਸਵਾਲਾਂ ਦੇ ਜਵਾਬ ਦੇਵੇ ਨਾ ਦੇਵੇ, ਟਿਕਟ ਲੜੇ ਨਾ ਲੜੇ, ਉਹਦੇ ਨਾਲ ਸਾਡਾ ਕੋਈ ਮਤਲਬ ਨਹੀਂ।
ਠੀਕ ਹੈ ਜੀ,
ਕਿਸਾਨੀ ਕਿਸਾਨੀ ਪ੍ਰਤੀ ਇਹ ਗਲਤ ਰਵੱਈਆ ਇਹਨਾਂ ਦਾ ਜੀ, ਉਹਨੂੰ ਸਹੀ ਕਰਨ ਜੋ ਕਿਸਾਨ ਮਜ਼ਦੂਰ ਦੀਆਂ ਮੰਗਾਂ ਉਹ ਹੱਲ ਕਰਨ।
ਠੀਕ ਹੈ ਜੀ।
ਸ਼ਾਂਤਮਈ।
ਚਲੋ ਅੰਦਰ ਬਾਹਰ ਨਹੀਂ ਆਣ ਦੇਣਾ ਕਿਸੇ ਨੂੰ। ਅਫਸਰ ਕੋਈ ਕੁਝ ਕਹੀ ਜਾਂਦੇ ਆ, ਇੱਕ ਇੱਕ ਮਤ ਚੱਲੋ ਜੀ। ਚਲੋ ਫਿਰ, ਚਲੋ ਫਿਰ, ਚਲੋ ਅੰਦਰ।
ਆ ਟਰੈਕਟਰ ਕਰੋ ਪਾਸੇ।
ਟਰੈਕਟਰ ਜਾ ਕਰੋ ਪਾਸੇ ਇਹਨਾਂ ਦਾ।
ਕੀ ਕਹਿਣਾ ਤੁਹਾਡਾ? ਹਾਂਜੀ, ਕੀ ਕਹਿਣਾ ਤੁਹਾਡਾ? ਬਾਈ ਇਹ ਧੱਕੇ ਮਾਰ ਮਾਰ ਚੜਾਉਂਦੇ ਆ ਅਮਲਾ ਬਾਈ ਜੀ।
ਕਾਲੀ ਪ੍ਰਸ਼ਾਸਨ ਬਹੁਤ ਜ਼ਿਆਦਾ ਧੱਕਾ ਕਰ ਰਿਹਾ। ਦਰੀਆਂ ਦੇ ਬੈਠੇ ਹੁਣ ਚੱਕ ਚੱਕ ਡਾਂਗਾ ਮਾਰ ਰਹੀਆਂ। ਇਹ ਬਾਰਡਰ ਆ ਜਾ, ਇੱਥੇ ਧੱਕਾ ਥੋੜਾ ਹੋਊਗਾ ਕਿਸੇ ਨਾਲ। ਉਹ ਸਾਡੇ ਨੁਕਸਾਨ ਕਰੀ ਜਾਂਦੇ ਟਰੈਕਟਰ ਉਧਰ, ਉਹ ਨਹਿਰ ਦੇ ਵਿੱਚ ਟਰੈਕਟਰ ਮਾਰੇ ਸੁੱਟ ਰਹੇ ਸਾਡੇ ਉਧਰ। ਦੇਖੋ ਦੇਖੋ ਜੀ, ਧੱਕਾ ਕਰਦਾ ਅਨੂ ਧਰਨਾ ਲਾਉਣ ਦਾ ਹੱਕ ਆ।